ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡਸ। ਮੈਂ ਕੁਛ ਕੁ ਦਿਨ ਪਹਿਲਾਂ ਹੀ ਇੰਡੀਆ ਜਾ ਕੇ ਆਇਆ ਜੀ ਅਤੇ ਮੈਂ ਕੈਨੇਡਾ ਵੈਨਕੂਵਰ ਤੋਂ ਗਿਆ ਸੀਗਾ ਜੀ ਪੰਜਾਬ। ਪੇਰੈਂਟਸ ਲਈ surprise ਸੀਗਾ ਅਤੇ ਕੁਛ ਪਿਕਚਰਸ, ਕੁਛ ਵੀਡੀਓਜ਼, ਕੁਛ ਇੱਦਾਂ ਦੀਆਂ ਮੂਮੈਂਟਸ ਸੀ ਜੋ ਮੈਂ ਸਭ ਨਾਲ ਸ਼ੇਅਰ ਕਰਨੀ ਚਾਹੁੰਦਾ ਜੀ। So let's start, watch the videos and pictures.
Hello, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹੁੰਚ ਗਏ ਹਾਂ ਜੀ ਬੋਰਡਿੰਗ ਜਹਾਜ਼ ਦੇ ਅੰਦਰ, surprise ਦੇਣਾ ਆ। ਹਾਂਜੀ, ਮਿਲ ਗਈ ਜੀ ਸੀਟ, ਬਹਿ ਗਏ, ਤਿਆਰੀਆਂ ਪੂਰੀਆਂ। ਦੇਖਦੇ ਹਾਂ ਕੀ ਰਿਐਕਸ਼ਨ ਹੁੰਦਾ ਸਭ ਦਾ। ਆ ਬਾਈ ਬੈਠਾ ਨਾਲ।
ਹਾਂ।
ਓਕੇ ਜੀ, ਮਿਲਦੇ ਹਾਂ ਗਾਹਾਂ।
ਕਿ ਯਾਰ ਬੈਠੇ ਦਿੱਲੀ, ਪਿੰਡੋਂ ਆਏ ਰਾਤ ਦੇ। ਓਏ ਮੇਰੀਆਂ ਰਾਵਾਂ ਦੇ ਵੱਲ ਹੋਣੇ ਜਾਗਦੇ, ਤਾਈਓ ਸਾਨੂੰ ਵੀ ਬਿੜਕ ਲੱਗੀ ਰਹਿੰਦੀ ਆ, ਕਈ ਸਾਲਾਂ ਬਾਅਦ ਜਾਂਦੇ ਆ। ਕਾਹਤੋਂ ਲੱਗਦਾ ਜਹਾਜ਼ ਹੌਲੀ ਉੱਡਦਾ ਓਏ ਜਦੋਂ ਵੀ ਪੰਜਾਬ ਜਾਂਦੇ ਆ? ਕਾਹਤੋਂ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ।
ਹਾਂਜੀ, ਪਹੁੰਚ ਗਏ ਜੀ ਸ਼ੰਘਾਈ। 2 ਘੰਟਿਆਂ ਦੀ ਸਟੇ ਸੀਗੀ ਤੇ 15 ਕੁ ਮਿੰਟ ਰਹਿ ਗਏ ਹੋਰ ਬੋਰਡਿੰਗ 'ਚ। ਆ ਬਾਈ ਮੇਰੇ ਨਾਲ ਕਾਲਜ ਹੀ ਸੀਗਾ, ਇੱਕੋ ਕਲਾਸ 'ਚ ਸੀਗੇ ਤੇ ਉੱਥੇ ਏਅਰਪੋਰਟ 'ਤੇ ਮਿਲ ਗਏ। Sher Pratap Singh from Gidderbaha.
All the very best, bro.
Thank you ਵੀਰੇ। ਚਲੋ ਜੀ, ਮਿਲਦੇ ਹਾਂ ਅੱਗੇ। ਬਾਕੀ ਉਰੇ ਇਹਨਾਂ ਨੇ ਚੀਨੀਆਂ ਨੇ ਗੰਦ ਬਹੁਤ ਪਾ ਰੱਖਿਆ। ਮਾਰੋ ਜੀ ਡਾਇਲੋਗ।
ਮੈਂ ਕਿਹਾ ਦਿੱਲੀ ਚ ਇੱਥੇ ਆ ਗਏ, ਮੈਂ ਕਿਹਾ ਇੱਥੇ ਆ ਗਏ, ਗਰਮੀ ਆ।
ਅੱਛਾ ਜੀ, ਅੱਛਾ ਜੀ,
ਤੂੰ ਉੱਥੇ ਜਾਣਾ ਨਾ ਕੈਨੇਡਾ ਦਾ, ਠੰਡ ਦਾ ਮਾਲ।
ਹਾਂਜੀ ਹਾਂਜੀ।
Thank you.
Shanghai.
ਗਾਲ ਨਹੀਂ ਕੱਢਣੀ ਸੀ।
ਲਓ ਜੀ, ਪਹੁੰਚ ਗਏ ਪਿੰਡ।
ਪਿੰਡ ਪਹੁੰਚ ਗਏ ਆਪਾਂ।
ਮੋੜ ਦਿੱਤੀ ਹੈ ਘਰ ਵੱਲ ਨੂੰ ਗੱਡੀ।
ਹੋਇਆ ਬਾਈ ਸਾਈਡ ਤੇ।
ਸਿੱਧਾ ਹੀ ਲੈ ਲੈ ਚਾਹੇ।
ਨਾ ਨਾ ਨਾ, ਗੱਡੀ ਨਹੀਂ ਮੁੜਨੀ।
ਲਓ ਮੇਰੇ ਮੁੰਡੇ ਦੇ ਘਰ ਪਤਾ ਨਹੀਂ ਹੈਗਾ ਕਿ ਮੁੰਡਾ ਬਾਹਰੋਂ ਆਇਆ ਤੇ surprise ਹੀ ਦੇਣਾ ਹੈ।
ਬਾਹਰੋਂ ਆ ਗਏ।
ਦੇਖੋ ਹੁਣ ਘਰ ਦੇ ਕੀ ਰਿਐਕਸ਼ਨ ਦਿੰਦੇ ਆ।
ਆ ਮੁੰਡਾ ਵੀਰ ਜੀ।
ਆਵੇ ਇੱਧਰ ਵੀ ਮੁੰਡਾ ਹੀ ਹੈ।
ਤੁਸੀਂ ਨਹੀਂ ਆਏ ਵੀਰੇ, ਤੁਹਾਨੂੰ ਛੱਡਣ ਚੱਲੇ ਸੀ ਪਰ ਤੁਸੀਂ ਰਹੇ ਨਹੀਂ। ਆ ਘਰ ਦਾ ਮੋੜ। ਲੁਕ ਜਾਓ, ਲੁਕ ਜਾ। ਉਹ ਗੱਡੀ ਖੜੀ ਆ ਯਾਰ, ਮੈਂ ਕਰਕੇ ਆਵਾਂ।
ਕੌਣ ਖੜਾ?
ਖੜ ਜਾ, ਮੈਂ ਪਿੱਛੇ ਉਤਾਰਾਂਗਾ ਇਹਨੂੰ, ਹਾਲੇ ਦੱਸਣਾ ਨਹੀਂ ਹੈਗਾ ਘਰੇ।
ਉਹ ਗੱਡੀ ਕਿਹਦੀ ਹੈ?
ਜੀਜੇ ਉਹਨਾਂ
ਬਾਹਰ ਚੱਲ, ਛੱਡ ਰਹਿਣ ਦੇ, ਚੱਲ।
ਇਹਨੂੰ ਅੰਦਰ ਹੀ ਬੈਠਾ ਰਹਿਣ ਦੇ, ਹਲੇ ਮੰਮਾ ਤੁਹਾਨੂੰ ਲੈ ਕੇ ਆਵਾਂਗੇ ਬਾਅਦ ਚ। ਹੂਟਰ ਵੀ ਨਹੀਂ ਸਾਈਡ ਤੇ ਕਰਾ।
ਓਏ, ਐਂ ਕਹੀਂ ਕਦੇ ਐਕਸੀਡੈਂਟ ਹੋ ਗਿਆ ਕਾਰ ਦਾ।
ਐ ਤਾਂ ਨਹੀਂ ਹੋਣਾ ਕੁਛ ਵੀ, ਏਦਾਂ ਨਹੀਂ। ਬਸ ਬੰਦ ਕਰਦਾ ਵੀਡੀਓ ਵੈਸੇ ਕਿ ਚੱਲੀ ਜਾਣ ਦਾ?
ਨਹੀਂ ਨਹੀਂ,
ਚੱਲੀ ਜਾਣ ਦੇ, ਚੱਲੀ ਜਾਣ ਦੇ।
ਲੁਕ ਜਾ ਥੱਲੇ।
ਇਹਦਾ ਮਨਦੀਪ ਨਹੀਂ ਕਰਕੇ ਆ ਰਹੀ ਕਿ ਤੂੰ ਕਰਕੇ ਆ ਤੂੰ
ਕਰਕੇ ਆਏਗਾ ਮਨਜੀਤ?
ਕੀ?
ਗੱਡੀ।
ਬਸ ਠੀਕ ਹੈ, ਉਰੀ ਤਾਂ।
ਚੱਲੀਏ ਫਿਰ ਸਾਰੇ। ਤਰਜਿੰਦਰ ਵੀ ਹੈ ਜੀ।
ਨਾ ਨਾ, ਖੜਦਾ ਤਰਜਿੰਦਰ ਨਹੀਂ ਵਾਲੇ।
ਓਏ, ਲੌਕ ਖੋਲੀ ਇਹਦਾ।
ਚੁੱਪ, ਮਾਸੀ ਆ ਗਈ ਦੇਖੀ। ਉਹ ਖੋਲੋ, ਲੋਕ ਖੋਲ, ਉਹ ਲੋਕ ਦਾ ਖੋਲ, ਲੋਕ ਦਾ ਖੋਲ ਦੇ। ਓਏ ਉਹ ਖੋਲੀ ਹਰਜੀਤ ਤੂੰ। ਓਏ ਲੋਕ ਦਾ ਖੋਲ ਦੇ ਯਾਰ।
ਮੇਰੇ ਬੱਬ ਨੀ ਲੱਗਦੇ ਧਰਤੀ ਨੀ, ਅੱਜ ਖੁਸ਼ੀ ਅਸਾਂ ਘਰ ਪਰਤੀ ਨੀ ਮੇਰੇ।
ਸਤਿ ਸ਼੍ਰੀ ਅਕਾਲ ਆਂਟੀ।
ਕਈ ਖੁਸ਼ੀ ਸਵਾਰੀ
ਤੂੰ ਕਦੋਂ ਆ ਗਿਆ?
ਇਹਨੂੰ ਤਾਂ ਲੈਣ ਗਏ ਸੀਗੇ।
ਕਈ ਖੁਸ਼ੀ ਸਵਾਰੀ ਨਾ ਪਾਣੀ ਦੁਨੀਆ ਦੇ ਵਿੱਚ ਭਰਿਆ। ਕਈ ਸਾਲਾਂ ਦੇ ਮਗਰੋਂ ਨੀ ਮੇਰਾ ਪੁੱਤ ਪਰਦੇਸੋਂ ਘਰ ਆਇਆ। ਕਈ ਸਾਲਾਂ ਦੇ ਮਗਰੋਂ ਨੀ ਮੇਰਾ ਪੁੱਤ ਪਰਦੇਸੋਂ ਘਰ ਆਇਆ।
ਸਤਿ ਸ਼੍ਰੀ ਅਕਾਲ। ਮਿਲਦੇ।
ਓਏ ਮਿਲਤਾ ਲੈ।
ਮਹਾਰੀਆਂ ਨੂੰ ਗੱਲ ਚੱਲੀਏ।